ਆਜ਼ਾਦੀ ਦੇ ਵਰ੍ਹੇ ਬੀਤਣ ਦੇ ਬਾਵਜੂਦ ਵੀ ਅਜੇ ਪੰਜਾਬ ਦੇ ਵਿੱਚ ਉਹ ਵਸਨੀਕ ਮੌਜੂਦ ਨੇ ਜਿੱਥੇ ਪੀਣ ਲਈ ਪਾਣੀ ਵੀ ਨਸੀਬ ਨਹੀਂ ਹੋ ਰਿਹਾ। ਇਹੋ ਜਿਹੀ ਉਦਾਹਰਨ ਤੁਹਾਨੂੰ ਸਬੂਤ ਅਸੀਂ ਵਿਖਾਉਂਦੇ ਹਾਂ ਮੋਹਾਲੀ ਜ਼ਿਲ੍ਹੇ ਦੇ ਹਲਕਾ ਖਰੜ ਅਧੀਨ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਵਸਦੇ ਪਿੰਡ ਤਾਰਾਪੁਰ ਮਾਜਰੀ ਦੇ ਲੀਡਰ ਦਾਅਵੇ ਵਾਅਦੇ ਕਰਦੇ ਨੇ ਕਿ ਹਲਕੇ ਦਾ ਬਹੁਤ ਵਿਕਾਸ ਹੋ ਗਿਆ, ਹਰ ਥਾਂ ਪੂਰੀ ਸਹੂਲਤ ਸਰਕਾਰਾਂ ਵੱਲੋਂ ਦਿੱਤੀ ਜਾ ਰਹੀ ਹੈ, ਪਹੁੰਚ ਗਈ ਹੈ। ਪਰ ਆ ਤੁਸੀਂ ਵੇਖ ਰਹੇ ਹੋ ਕਿ ਇਹ ਖਾਲੀ ਭਾਂਡੇ ਲੈ ਕੇ ਅੱਜ ਖਾਲੀ ਕਿਉਂ ਖੜਕਾ ਰਹੇ ਨੇ, ਕਿਉਂ ਬੈਠੇ ਨੇ? ਇਹ ਨਹੀਂ ਹੈ ਕਿ ਕੋਈ ਪਿੰਡ ਦੇ ਵਿੱਚ ਟਿਊਬਵੈੱਲ ਚੱਲਦਾ ਸੀ, ਉਹਦੀ ਮੋਟਰ ਖਰਾਬ ਹੋ ਗਈ, 2-4 ਦਿਨ ਦੀ ਗੱਲ ਹੈ, ਤਾਂ ਇਹ ਰੌਲਾ ਪਾਉਣ ਲੱਗੇ ਕਿ 4 ਦਿਨ ਪਾਣੀ ਕਿਉਂ ਨਹੀਂ ਆਇਆ। ਪਰ ਇੱਥੇ ਪਾਣੀ ਦਾ ਕੋਈ ਪ੍ਰਬੰਧ ਹੀ ਨਹੀਂ। ਅਜੇ ਵੀ ਖੂਹਾਂ ਤੋਂ ਦੂਸ਼ਿਤ ਪਾਣੀ ਪੀਣ ਦੇ ਲਈ ਮਜਬੂਰ ਨੇ। ਇੱਕ ਪਾਸੇ ਸੈਂਪਲ ਭਰੇ ਜਾ ਰਹੇ ਨੇ ਕਿ ਪਾਣੀ ਦੂਸ਼ਿਤ ਹੋ ਗਿਆ, ਜੋ ਡੂੰਘੇ 1000 ਫੁੱਟ ਡੂੰਘੇ ਟੈਂਕੀਆਂ ਰਾਹੀਂ ਆਉਂਦਾ ਹੈ। ਦੂਜੇ ਪਾਸੇ ਇਹਨਾਂ ਦਾ ਹਾਲਾਤ, ਇਹਨਾਂ ਦੀਆਂ ਸਿਹਤਾਂ ਦੇ ਬਾਰੇ ਆ ਕੇ ਕੌਣ ਦੇਖੇਗਾ, ਜੋ ਅੱਜ ਵੀ ਖੂਹਾਂ ਦਾ ਪਾਣੀ ਪੀਣ ਦੇ ਲਈ ਮੌਜੂਦ ਨੇ। ਕਿ ਕੀ ਕਾਰਨ ਹੈ ਕਿ ਕੋਈ ਮੋਟਰ ਵਗੈਰਾ ਖਰਾਬ ਹੋ ਗਈ ਹੈ, ਪਾਣੀ ਕਿਉਂ ਨਹੀਂ ਮਿਲ ਰਿਹਾ?
ਮੋਟਰ ਤਾਂ ਸਿਮਰੀ ਵਾ ਸਰ, ਸਾਡੇ ਪਾਣੀ ਹੈ ਜਿਹੜਾ ਇਹ ਪਿੰਡ ਗੋਚਰ ਤੋਂ ਆਉਂਦਾ ਜੀ। ਉੱਥੋਂ ਤੋਂ ਪਾਣੀ ਆਉਣ 'ਚ ਇੱਕ ਤਾਂ ਪਹਿਲਾਂ ਵੀ ਵੈਸੇ ਵੀ ਪਾਣੀ ਦੀ ਪਿੱਛੇ ਤੇ ਘਾਟ ਵਾਧ ਪਤਾ ਨਹੀਂ ਕਿਆ ਕਰਦੇ ਨੇ, ਕਈ ਟੂਟੀਆਂ ਤਾਂ ਬਿਲਕੁਲ ਬੰਦ ਹੀ ਹੈ ਜੀ, ਉਹਨਾਂ ਕੋਲ ਬਿਲਕੁਲ ਪਾਣੀ ਆਉਂਦਾ ਹੀ ਨਹੀਂ। ਪਹਿਲਾਂ ਜਦੋਂ ਇਸ ਪਿੰਡ 'ਚ ਸਰਕਾਰੀ ਟੂਟੀਆਂ ਦੀਆਂ ਕੁਛ ਟੂਟੀਆਂ 'ਚ ਪਾਣੀ ਆਉਂਦਾ ਸੀ ਤੇ ਨਹੀਂ, ਤੇ ਹੁਣ ਵੀ ਕੁਛ ਟੂਟੀਆਂ ਖਾਲੀ ਖੜੀਆਂ ਜਿਹਨਾਂ
ਜਾਣੀ ਭਾਵ ਕਿ ਪਿੰਡ ਵਿੱਚ ਕੋਈ ਵੀ ਟਿਊਬਵੈੱਲ ਮੌਜੂਦ ਨਹੀਂ ਹੈ?
ਨਹੀਂ ਜੀ।
ਇਹ ਗੋਚਰ ਕਿੰਨੀ ਦੂਰ ਪੈਂਦਾ?
ਗੋਚਰ ਇੱਥੇ ਤੇ ਹੋਣਾ ਹੈ ਕਮ ਸੇ ਕਮ ਵੀ 8-10 ਕਿਲੋਮੀਟਰ।
ਕਿੰਨੇ ਪਿੰਡ ਲੱਗੇ ਹੋਏ ਇਹਨਾਂ ਨੂੰ?
ਗੋਚਰ ਦਾ ਤਾਂ ਪਾਣੀ ਤਕਰੀਬਨ ਗੋਚਰ ਤੇ ਤਾਰਾਪੁਰ ਦਾ ਹੀ ਹੈ ਜੀ।
ਅੱਛਾ।
ਬਾਕੀ ਮਾਜਰੀ ਦਾ ਤਾਂ ਪਹਿਲਾਂ ਮਾਜਰੀ ਬੋਰ ਹੋ ਗਿਆ ਬਾਈ ਜੀ। ਸਾਡੇ ਪਿੰਡ ਹੁਣ ਬੋਰ ਕਰਾਇਆ ਪਿੰਡ ਦੇ ਬੰਦੇ ਨੇ, ਉਹਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ।
ਅੱਛਾ, ਪਾਣੀ ਪੀਣ ਲਈ ਵੀ ਕਨੈਕਸ਼ਨ ਨਹੀਂ ਮਿਲ ਰਿਹਾ?
ਬਿਲਕੁਲ ਵੀ ਪਾਣੀ ਦਾ ਕਨੈਕਸ਼ਨ ਮਿਲਿਆ ਨਹੀਂ ਜੀ। ਤੇ ਹੁਣ ਵੀ ਜਿਹੜਾ ਆਪਣਾ ਟੂਟੀਆਂ 'ਚ ਪਾਣੀ ਆਏ ਨੂੰ ਤਕਰੀਬਨ ਕਈਓ ਦਿਨ ਹੋ ਗਏ, ਤੇ ਕਈ ਵਾਰੀ ਨਦੀ ਆਉਣ ਤੋਂ ਜਦੋਂ ਬਾਰਿਸ਼ ਜ਼ਿਆਦਾ ਹੋ ਜਾਂਦੀ, ਲਾਈਨ ਟੁੱਟ ਜਾਂਦੀ, ਫਿਰ ਉਹਨੂੰ ਕਈ ਕਈ ਵਾਰੀ ਫੋਨ ਕਰਕੇ ਤਾਂ ਕਿਤੇ ਜਾ ਕੇ ਗੈਲ ਹੋ ਕੇ ਪੈਪ ਪੂਪ ਲਿਆ ਕੇ ਉਹਦੀਆਂ ਲਾਈਨਾਂ ਪਾਉਣੀਆਂ ਪੈਂਦੀਆਂ ਜੀ।
ਤੇ ਨਹੀਂ ਤਾਂ ਜੇ ਨਾ ਕੋਈ ਗੌਰ ਕਰੇ ਤਾਂ ਬਿਲਕੁਲ ਇਹ ਤਕਰੀਬਨ ਮਹਿਕਮਾ ਤਾਂ ਇੱਧਰ ਅੱਖ ਪੱਟ ਕੇ ਦੇਖਦਾ ਹੀ ਨਹੀਂ ਜੀ ਬਿਲਕੁਲ ਇਹ।
ਪਾਣੀ ਦੀ ਵਰਤੋਂ ਦੀ ਹਰ ਸਮੇਂ ਲੋੜ ਪੈਂਦੀ ਹੈ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਸਾਨੂੰ ਜੀ 15 ਦਿਨ ਦੇ ਲਗਭਗ ਪੂਰੀ ਮੁਸ਼ਕਲ ਆ ਰਹੀ ਜੀ। ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਐਸਡੀਓ ਨੂੰ ਫੋਨ ਕਰਦੇ, ਉਹ ਵੀ ਕਹਿੰਦਾ ਮੈਂ ਆ ਕੇ ਦੇਖ ਰਿਹਾ। ਜੇਈ ਨੂੰ ਫੋਨ ਕਰਦੇ, ਐਸਡੀਓ ਨੂੰ ਕਰਦੇ, ਐਕਸੀਅਨ ਨੂੰ ਕਰਦੇ, ਸਾਰੇ ਕਹਿੰਦੇ ਅਸੀਂ ਮੌਕਾ ਦੇਖੂਗੇ ਆਣ ਕੇ ਜੀ। ਮੌਕਾ ਦੇਖਣੇ ਵਾਸਤੇ ਕੋਈ ਵੀ ਤਿਆਰ ਨਹੀਂ। ਥੱਲੇ ਜਿਹੜੇ ਥੱਲੇ ਟੀਮ ਇਹਨਾਂ ਦੀ, ਥੱਲੇ ਭਗਵੰਤ ਹੁੰਦੇ ਆ, ਇਹਨਾਂ ਨੂੰ ਫੋਨ ਕਰਦੇ, ਉਹ ਕਹਿੰਦੇ ਹਾਂ ਜੀ, ਸਾਡੇ ਤੱਕ 5 ਘੰਟੇ ਪੂਰੀ ਲਾਈਨ ਚੱਲ ਲਈ, ਸਾਡੇ ਮੀਟਰ ਚੱਲ ਰਿਹਾ।
ਜਿਹੜੇ ਤੁਹਾਡੇ ਇਲਾਕੇ ਦੇ ਆਗੂ ਆਉਂਦੇ ਵੀ ਵੋਟ ਪਾਓ ਜੀ ਇਸ ਪਾਰਟੀ ਨੂੰ, ਉਹਨਾਂ ਨੂੰ ਕਿਹਾ ਕਦੇ ਤੁਸੀਂ?
ਵੋਟਾਂ ਦੇ ਸਮੇਂ ਦੀ ਸਾਰੀਆਂ ਪਾਰਟੀਆਂ ਆਉਂਦੀਆਂ, ਭੱਜ ਭੱਜ ਕੇ ਆਉਂਦੀਆਂ।
ਨਹੀਂ, ਉਹਨਾਂ ਨੂੰ ਕਿਹਾ ਤੁਸੀਂ ਉਹ?
ਬਥੇਰਾ ਕਿਹਾ ਜੀ। ਕਦੀ ਸਾਡੇ ਪਿੰਡ ਵਿੱਚ ਪਹਿਲਾਂ ਇੱਕ ਦੋ ਵਾਰਾਂ ਬਡਾਲੀ ਸਾਹਿਬ ਦੇ ਹੁੰਦਾ ਬੋਰ ਆਇਆ ਵੀ ਹੈ, ਤਾਂ ਉਸ ਟਾਈਮ ਵਿੱਚ ਵੀ ਸਾਡਾ ਬੋਰ ਚੱਕ ਕੇ ਕਿਤੇ ਹੋਰ ਪਾਸੇ ਮਾਰਿਆ ਇਹਨਾਂ ਨੇ। ਅੱਛਾ। ਸਾਡੇ ਤਾਂ ਕੋਈ ਸੁਣਵਾਈ ਨਹੀਂ ਹੋਈ ਹੈ। ਹੁਣ ਇੱਕ ਸਾਡੇ ਪਿੰਡ ਦੇ ਪੁਰਾਣੇ ਸਰਪੰਚ ਨੇ, ਸਾਬਕਾ ਸਰਪੰਚ ਨੇ, ਦਰਬਾਰਾ ਸਿੰਘ ਨੇ ਬੋਰ ਕਰਾਇਆ ਵੀ ਹੈ ਤਾਂ ਜੀ 14-15 ਲੱਖ ਰੁਪਏ ਉਹਨੇ ਆਪਣੇ ਕੋਲ ਤੇ ਲਾਇਆ। ਅੱਛਾ। ਉਹਦੇ ਵਾਸਤੇ ਜੀ ਟੀਮ ਆਈ ਹੈ, ਆਪਣਾ ਐਸਡੀਓ ਸਾਹਿਬ, ਐਕਸੀਅਨ ਸਾਹਿਬ, ਸਾਰੇ ਹੀ ਆਏ, ਪੂਰੀ ਟੀਮ ਇਹਨਾਂ ਦੀ ਆਈ ਜਦ ਪਾਣੀ ਦਾ ਸੈਂਪਲ ਲੈ ਕੇ
ਸਰਕਾਰ ਦਾ ਪੈਸਾ ਬਚ ਗਿਆ, ਉਹਨਾਂ ਕੋਲੋਂ ਲਾਤਾ ਤਾਂ ਵੀ ਕਨੈਕਸ਼ਨ ਨਹੀਂ?
ਨਹੀਂ, ਕੋਲੋਂ ਲਾਇਆ ਉਹਨੇ ਸਾਰਾ ਪੈਸਾ।
ਕੋਲੋਂ ਲਾਤਾ, ਫਿਰ ਕਨੈਕਸ਼ਨ
ਉਹਦੇ ਬਾਅਦ ਜੀ ਸਾਰੀ ਟੀਮ ਆਈ, ਉਹ ਸੈਂਪਲ ਲੈ ਕੇ ਗਏ, ਸਾਰਾ ਮਹਿਕਮਾ ਆਇਆ ਵਾਟਰ ਸਪਲਾਈ ਦਾ, ਸੈਂਪਲ ਉਹਨਾਂ ਬਿਲਕੁਲ ਸਾਫ਼ ਪਾਸ ਹੋ ਗਿਆ ਜੀ। ਪਾਸ ਹੋ ਕੇ ਜੋ ਜੋ ਇਹਨਾਂ ਨੇ ਸਾਡੇ ਜੋ ਮੰਤਰੀ ਸਾਹਿਬ ਆ ਹੁਣ ਗਗਨ ਮੋਹਨ ਜੀ, ਇਹਨਾਂ ਨੇ ਜੋ ਜੋ ਵੀ ਮੰਗਿਆ ਇਹਨਾਂ ਤੇ ਆਪਣੇ ਜਿਹਦੀ ਜ਼ਮੀਨ ਦੇ ਵਿੱਚ ਬੋਰ ਹੋਇਆ, ਉਹਨਾਂ ਨੇ ਉੱਦਾਂ ਉੱਦਾਂ ਹੀ ਜੋ ਜੋ ਇਹਦੇ ਮੰਗੇ ਸਟਾਮ ਉੱਦਾਂ ਉੱਦਾਂ ਹੀ ਇਹਨਾਂ ਨੇ ਦਿੱਤੇ ਅਰਜ਼ੀ ਬੈਨ ਆਪਣੇ। ਫਿਰ ਇਹਨਾਂ ਨੇ ਕਿਹਾ ਵੀ ਜਿਹੜਾ ਬੰਦੇ ਨੇ ਬੋਰ ਕਰਾਇਆ, 14 ਲੱਖ ਰੁਪਈਆ ਕਰਾਇਆ, ਕੱਲ੍ਹ ਨੂੰ ਉਹ ਮਾਲਕ ਬਣ ਕੇ ਬਹਿ ਜਾਊਗਾ। ਉਹਨੇ ਵੀ ਜੀ ਆਪਣਾ ਐਫੀਡੇਵਿਟ ਲਿਖ ਕੇ ਦੇ ਦਿੱਤਾ ਜੀ, ਮੈਂ ਇਹਦਾ ਕੋਈ ਮਾਲਕ ਨਹੀਂ, ਇਹ ਪਿੰਡ ਵਾਸੀਆਂ ਦਾ ਹੀ ਹੈਗਾ, ਪਿੰਡ ਵਾਸੀਆਂ ਵਾਸਤੇ ਹੀ ਬੋਰ ਕਰਾਇਆ। ਜ਼ਮੀਨ ਵਾਲੇ ਨੇ ਵੀ ਇਹੀ ਕੁਛ ਕਹਤੇ ਵੀ ਇਹ ਪਿੰਡ ਵਾਸੀਆਂ ਵਾਸਤੇ ਅਸੀਂ ਜੀ ਉਹ 10 ਵਿਸਵੇ ਦੇ ਇਹਨਾਂ ਨੂੰ ਸਟਾਮ ਬਣਾ ਕੇ ਦਿੱਤੇ ਹੈ ਵੀ ਇਹ ਅਸੀਂ ਬਿਲਕੁਲ ਦਾਨ ਕਰਤੀ।
ਖੂਹਾਂ ਤੋਂ ਪਾਣੀ ਲਿਆਉਂਦੇ ਹੁੰਦੇ ਸੀ, ਹੁਣ ਤਾਂ ਬਹੁਤ ਉਦੋਂ ਤੋਂ ਜ਼ਮਾਨਾ ਬਦਲ ਗਿਆ ਏ, ਘਰ ਘਰ ਪਾਣੀ ਪਹੁੰਚ ਗਿਆ, ਪਰ ਹੁਣ ਵੀ ਹਾਲਾਤ ਤੁਹਾਨੂੰ ਖੂਹਾਂ ਤੋਂ ਪਾਣੀ ਲਿਆਉਣ ਦਾ ਉਹੀ ਪੁਰਾਣਾ ਹੀ ਦੇਖ ਰਹੇ।
ਹਾਂ, ਖੂਹ ਤੇ ਲਿਆਉਂਦੇ ਨਿਆਣੇ, ਸਾਡੇ ਤੋਂ ਨਹੀਂ ਚੱਕ ਹੁੰਦਾ। ਇਹ ਬਹੂਆਂ ਲਿਆਉਂਦੀਆਂ ਵਿਚਾਰੀਆਂ। ਜਦ ਪੁੱਤ ਪਾਣੀ ਆਉਂਦੀ, ਨਦੀ ਬਰਸ ਪੈਂਦੀ, ਮਾਜਰੀ ਤੇ ਪਾਣੀ ਆਉਂਦਾ ਸਾਰਾ। ਉਹ ਘੱਟੀ ਤੇ 10 ਮਾਜਰੇ ਤੇ ਇੰਨਾ ਇੰਨਾ ਪਾਣੀ ਪੁੱਤ ਜਿੱਥੇ ਨਿਆਣੇ ਲੱਗਦੇ ਪਾਣੀ।
ਵੀ ਘਰ ਦੇ ਵਿੱਚ ਟੂਟੀ ਆ ਜਾਵੇ ਜੇ, ਨਵੇਂ ਜ਼ਮਾਨੇ ਦਾ ਤਾਂ ਅਸੀਂ ਸੁੱਖ ਨਹੀਂ ਦੇਖਿਆ, ਉਹ ਪੁਰਾਣਾ ਹੀ ਤੁਹਾਡਾ ਚੱਲ ਰਿਹਾ।
ਪੁਰਾਣਾ ਹੀ ਚੱਲਦਾ ਪੁੱਤ ਸਾਡਾ ਤਾਂ, ਅੱਜ ਸਾਨੂੰ ਤਾਂ ਉਹੀ ਸੁੱਖ ਹੈ।
ਪਾਣੀ ਠੀਕ ਆ ਖੂਹ ਦਾ?
ਖੂਹ ਦਾ ਪਾਣੀ ਤਾਂ ਠੀਕ ਆ, ਪਰ ਹੁਣ ਕਰੀਏ ਦੂਰ ਪੈਂਦਾ, ਨਦੀ ਪੈਂਦੀ ਮੂਹਰੇ।
ਕਿੰਨੀ ਦੂਰ ਤੋਂ ਲਿਆਉਂਦੇ?
ਨਦੀ ਸਾਨੂੰ ਆਇਆ ਜੀ ਕੋਲੋਂ ਆ ਹੇਠ 2-1.5 ਕਿਲੋਮੀਟਰ
ਨਗਾਹੇ ਕੇ ਲਾਗ ਆ।
ਅੱਛਾ, ਉੱਥੋਂ ਜਾ ਕੇ ਲਿਆਉਣਾ ਪੈਂਦਾ।
ਹਾਂ,
ਫਿਰ ਨਹਾਉਣਾ ਵੀ ਇਹ, ਪਸ਼ੂਆਂ ਨੂੰ ਪਿਲਾਉਣਾ ਇਹ ਕਿਵੇਂ?
ਪਸ਼ੂਆਂ ਨੂੰ ਵੀ ਪੁੱਤ, ਦੋ ਤਿੰਨ ਚਾਰ ਚਾਰ ਡੰਗਰ ਰੱਖੇ ਸਭ ਨੇ।
ਇੰਨਾ ਪਾਣੀ ਕਿਵੇਂ ਢੋਂਦੇ ਫਿਰ ਤੁਸੀਂ?
ਹਾਂ, ਫਿਰ ਹੁਣ ਕਰੀਏ ਕਿ ਅੱਜ ਮੀਂਹ ਆਉਂਦਾ, ਫਿਰ ਪੰਤਾਲਾਂ ਹੇਠ ਲਾ ਕੇ ਪਾਣੀ।
ਘਰ ਦੀ ਵਰਤੋਂ ਲਈ।
ਹਾਂ, ਇਹਨਾਂ ਨੂੰ ਡੰਗਰਾਂ ਨੂੰ ਕੱਪੜੇ ਧੋਣੇ ਨੂੰ।
ਮਾਤਾ ਜੀ, ਕੀ ਕਹਿਣਾ ਚਾਹੁੰਦੇ? ਤੁਹਾਨੂੰ ਵੇਖ ਰਹੇ ਨੇ ਕੋਈ ਲੀਡਰ ਵੀ, ਵਿਭਾਗ ਵੀ, ਸਰਕਾਰ, ਪ੍ਰਸ਼ਾਸਨ, ਉਹਨਾਂ ਨੂੰ ਜਿਹੜਾ ਤੁਹਾਡਾ ਖੜਾਇਓ, ਦੱਸੋ ਤੁਸੀਂ ਬੋਲ ਕੇ।
ਸਰਕਾਰ ਦੀ ਦੇਖੋ ਸੁਣਨੀ ਚਾਹੀਦੀ ਸਰਕਾਰ ਨੂੰ ਵੀ ਇਹਨਾਂ ਦਾ ਦੇਖੋ ਜਿਹੜਾ ਸਾਡਾ ਮਸਲਾ ਉਹ ਹੱਲ ਕਰਨਾ ਚਾਹੀਦਾ। ਇਹ ਨਹੀਂ ਮਸਲਾ ਹੱਲ ਕਰਦੇ ਵੀ ਆ ਕਾ ਦੇਖ ਜਾਂਦੇ, ਤੁਹਾਡਾ ਤਾਂ ਪਾਣੀ ਚੱਲਦਾ, ਕੋਈ ਹੋਰ ਆ ਗਿਆ ਉਹ ਵੀ ਦੇਖ ਕੇ ਪਾਣੀ ਦੇਖ ਕੇ ਪਿੱਛੇ ਮੁੜ ਜਾਂਦੇ ਆ ਵੀ ਉਰੇ ਤਾਂ ਆ ਰਿਹਾ। ਜਦ ਕੋਈ ਗਾਹਾਂ ਤੇ ਟੀਮ ਆਂਦੀ ਫਿਰ ਤਾਂ ਉਹ ਕਹਿ ਦਿੰਦੀ ਵੀ ਪਾਣੀ ਆ ਰਿਹਾ, ਜਦ ਆਂਦਾ ਫਿਰ ਆਂਦਾ ਨਹੀਂ।
ਕਿਆ ਲੱਗਦਾ ਤੁਹਾਨੂੰ ਕਿ ਜਦੋਂ ਤੁਸੀਂ ਕੋਈ ਆਪਣੇ ਲੜਕਿਆਂ ਦੇ ਰਿਸ਼ਤੇ ਕਰਦੇ, ਇੱਥੇ ਤਾਂ ਲੋਕ ਆ ਕੇ ਫਿਰ ਬੜੀ ਮੁਸ਼ਕਲ ਦੇ ਨਾਲ?
ਮੁਸ਼ਕਲ ਤਾਂ ਜੀ ਪਹਿਲਾਂ ਹੀ ਔਰ ਪਹਾੜੀ ਇਲਾਕੇ ਕਰਕੇ ਤਾਂ ਪਹਿਲੇ ਹੀ ਨਹੀਂ ਲੋਕ ਮੰਨਦੇ।
ਆਹ ਸਹੂਲਤਾਂ ਦੇਖ ਕੇ।
ਹਾਂ ਜੀ, ਸਹੂਲਤਾਂ ਦੇਖ ਕੇ ਜਿਹੜਾ ਹੁਣ ਇਹ ਪਾਣੀ ਨਹੀਂ, ਕੁਛ ਨਵੀਆਂ ਚੱਲ ਪਏ ਹੁਣ ਜਿਹੜੇ, ਇਹਨਾਂ ਕਰਕੇ ਜ਼ਿਆਦਾ ਹੋ ਗਿਆ, ਇਹਨਾਂ ਕਰਕੇ ਜ਼ਿਆਦਾ ਹੋ ਗਿਆ ਜੀ। ਇਹ ਬਹੁਤ ਔਖਾ ਹੋ ਗਿਆ ਸਾਨੂੰ। ਦੇਖੋ, ਸਰਕਾਰ ਨੂੰ ਚਾਹੇ ਸਾਡੀ ਸਰਕਾਰ ਕੋਈ ਵੀ ਹੋ, ਸਾਨੂੰ ਸੁਣਾਈ ਕਰ ਸਕਦੀ ਹੈ।
ਬਿਲਕੁਲ ਜੀ, ਮਹਿਲਾਵਾਂ ਦੇ ਨਿੱਤ ਰੋਜ਼ ਦੇ ਘਰਾਂ ਦੇ ਕੰਮ ਬਹੁਤ ਹੁੰਦੇ ਨੇ, ਪਰ ਅਲੱਗ ਇਹਨਾਂ ਨੂੰ ਪਸ਼ੂਆਂ ਦੇ ਲਈ, ਬੱਚਿਆਂ ਲਈ, ਘਰ ਦੀ ਵਰਤੋਂ ਲਈ ਪਹਿਲਾਂ ਤਾਂ 2 ਕਿਲੋਮੀਟਰ ਤੋਂ ਪਾਣੀ ਢੋਣਾ ਪੈਂਦਾ, ਉਹ ਵੀ ਖੂਹਾਂ ਤੋਂ। ਜੇ ਕਿਤੇ ਕੋਈ ਪਾਣੀ ਆਉਂਦਾ ਤਾਂ ਦੂਜੇ ਪਿੰਡ ਤੋਂ ਆਉਂਦਾ, ਕਿ ਬਰਸਾਤਾਂ ਦੇ ਦੌਰਾਨ ਲਾਈਨਾਂ ਟੁੱਟ ਜਾਂਦੀਆਂ ਨੇ ਤਾਂ ਪਾਣੀ ਬੰਦ ਹੋ ਜਾਂਦਾ। ਤੇ ਇਹਨਾਂ ਹਾਲਾਤਾਂ ਵਿੱਚ ਇਹ ਕਿਵੇਂ ਜੀਵਨ ਕਟੀ ਕਰਨ, ਇਹ ਸਵਾਲ ਹੈ ਸਰਕਾਰਾਂ ਤੇ, ਪ੍ਰਸ਼ਾਸਨ ਤੇ, ਹਲਕੇ ਦੇ, ਇਲਾਕੇ ਦੇ ਆਗੂਆਂ ਤੇ। ਅੱਜ ਆ ਕੇ ਖੁਦ ਇਹ ਸਬੂਤ ਦੇਖ ਸਕਦੇ ਆ, ਉਹਨਾਂ ਦੀ ਸਾਰ ਲੈਣ ਵਾਲਾ ਕੋਈ ਹੋਵੇ। ਤਾਰਾਪੁਰ ਮਾਜਰੀ ਜੋ ਕਿ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਵਸਦਾ ਹਲਕਾ ਖਰੜ ਦਾ ਪਿੰਡ ਹੈ, ਤੇ ਕਹਿੰਦੇ ਨੇ ਕਿ ਸਾਰੇ ਪਿੰਡ ਉੱਨਤ ਕਰ ਦਿੱਤੇ, ਜਿੱਥੇ ਅੱਜ ਪਾਣੀ ਵੀ ਨਹੀਂ ਪਹੁੰਚ ਰਿਹਾ, ਉਹ ਉੱਨਤੀ ਕਿਵੇਂ ਕਹੀ ਜਾ ਸਕਦੀ ਹੈ? ਹਾਲਾਤ ਇਹਨਾਂ ਦੇ ਦੇਖੇ ਹੀ ਜਾਣ ਸਕਦੇ ਨੇ।